ਵੇ ਐਡਾ ਦੱਸ ਕੈਨੇਡਾ ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆ ਵੇ, ਵੇ ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ। ਜਿੰਨਾ ਚਿਰ ਸਾਡੇ ਸਿਰਾਂ ਤੇ ਪੱਗਾਂ ਹੈ, ਜਿੰਨਾ ਚਿਰ ਸਾਡੇ ਨਾਵਾਂ ਨਾਲ ਸਿੰਘ ਲੱਗਦੇ ਆ, ਓਨਾ ਚਿਰ ਸਾਡੇ ਮੱਥੇ ਲੱਗਦੇ ਰਹਿਣੇ, ਜਾਂ ਸਾਨੂੰ ਪੱਗਾਂ ਛੱਡਣੀਆਂ ਪੈਣਗੀਆਂ। ਪੰਜਾਬ 'ਚ ਨਾ ਰਹਿਣ ਦਾ, ਇਸ ਧਰਤੀ ਤੇ ਵਸਣ ਦਾ ਤੁਹਾਨੂੰ ਮੁੱਲ ਅਦਾ ਕਰਨਾ ਪੈਂਦਾ ਹੈ।
ਉਹ ਕਹਿੰਦੇ ਸਾਡੀ ਧਰਤੀ, ਸਾਡੇ ਪਿੰਡ, ਹੁਣ ਸਾਨੂੰ ਵੜਨ ਹੀ ਨਹੀਂ ਦੇ ਰਹੇ ਇੱਥੇ।
ਇਹ ਗੱਲ ਦਰਅਸਲ ਪੰਜਾਬ ਲਈ ਕੋਈ ਨਵੀਂ ਨਹੀਂ ਹੈਗੀ ਜੀ, ਹਨਾ। ਇਸੇ ਪੰਜਾਬ 'ਚ ਜਦੋਂ ਸਾਨੂੰ ਦਰਬਾਰ ਸਾਹਿਬ ਮੱਥਾ ਟੇਕਣਾ ਵੀ ਨਸੀਬ ਨਹੀਂ ਹੁੰਦਾ ਸੀ, ਜਦੋਂ ਸਾਡੇ ਸਿਰਾਂ ਦੇ ਵੀ ਮੁੱਲ ਪੈਂਦੇ ਰਹੇ। ਇਹ ਤਾਂ ਤੁਸੀਂ ਕਹਿ ਲਓ ਵੀ ਇਹ ਤਾਂ ਹੁਣ ਤਿਉਹਾਰਾਂ ਵਾਂਗੂ ਲੱਗਦੀਆਂ ਆਪਣੇ ਬੰਦਿਆਂ ਨੂੰ, ਇਹਨਾਂ ਚੀਜ਼ਾਂ ਨੂੰ ਤਾਂ ਹੁਣ ਇੰਜੋਏ ਕਰਦੇ ਲੋਕ ਆਪਣੇ।
ਯੂਥ ਨੂੰ ਕੀ ਕਹਿਣਾ ਚਾਹੋਗੇ?
ਇੰਨਾ ਯੂਥ ਆਇਆ ਤੇ ਬਾਈ ਕਿਸੇ ਨੇ ਪੱਤਾ ਤੱਕ ਨਹੀਂ ਤੋੜਿਆ, ਫੁੱਲ ਵੀ ਟੁੱਟ ਕੇ ਡਿੱਗਿਆ ਨਹੀਂ ਮਿਲਿਆ ਕਿਸੇ ਕੁੜੀ ਨੂੰ ਕੋਈ ਇਨਸਿਕਿਉਰਿਟੀ ਦਾ। ਕਿੰਨੀਆਂ ਕੁੜੀਆਂ ਸੀ ਹਨਾ, ਕਿੰਨੇ ਮੁੰਡੇ ਸੀ।
ਮਾਈਗ੍ਰੇਸ਼ਨ ਤੇ ਐਜ਼ ਅ ਆਰਟਿਸਟ ਤੁਸੀਂ ਇਹਨੂੰ ਕਿਵੇਂ ਦੇਖ ਰਹੇ ਹੋ? ਮੈਂ ਕਹੂੰਗਾ ਤੁਹਾਡੇ ਸ਼ਬਦਾਂ ਦੇ ਵਿੱਚ।
ਇੱਕ ਗੱਲ ਤਾਂ ਸੋਚਣ ਵਾਲੀ ਆ ਨਾ ਵੀ ਮਾਈਗ੍ਰੇਸ਼ਨ ਸਾਡੇ ਇੱਥੋਂ ਹੀ ਕਿਉਂ ਇੰਨੀ ਹੋ ਗਈ? ਕੰਧਾਂ ਲੱਗਦੀਆਂ ਜਿਹੜੇ ਸੂਬੇ ਦੇ, ਰਾਜਸਥਾਨ 'ਚੋਂ ਹੋਈ ਨਹੀਂ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. Punjab University ਦੀ ਲੜਾਈ ਲੜ ਰਿਹਾ ਹੈ ਤੇ ਪੰਜਾਬ ਦਾ ਹਮੇਸ਼ਾ ਤੋਂ ਨਾਅਰਾ ਰਿਹਾ ਹੈ, ਮਿੱਠੀ ਧੁਨ ਰਬਾਬ ਦੀ, Panjab University Punjab ਦੀ, ਸੂਹਾ ਫੁੱਲ ਗੁਲਾਬ ਦਾ, chandigarh Punjab ਦਾ। ਇਸੇ ਨਾਅਰੇ ਦੇ ਹੇਠ ਸਾਰਾ ਪੰਜਾਬ ਇੱਥੇ ਇਕੱਠਾ ਹੋ ਰਿਹਾ ਹੈ ਤੇ ਗਾਇਕ ਭਾਈਚਾਰੇ ਤੋਂ ਵੀ ਸਾਰੇ ਜਣੇ ਇੱਥੇ ਆ ਰਹੇ ਨੇ। ਸਾਡੇ ਨਾਲ ਨੇ Pavitar Lassoi। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਹੀ ਸ਼ੁਰੂਆਤ ਕਰਦੇ ਹਾਂ, ਯੂਨੀਵਰਸਿਟੀ 'ਚ ਬੈਠੇ ਹਾਂ।
ਜੀ।
ਤੁਸੀਂ ਵੀ ਟਾਈਮ ਟਾਈਮ ਤੇ ਇੱਥੇ ਆਉਂਦੇ ਰਹਿੰਦੇ, ਪੜ੍ਹੇ ਹੋ ਇੱਥੇ?
ਨਹੀਂ, ਮੈਂ ਪੜ੍ਹਿਆ ਜੀ Panjabi University ਆ, ਪਰ ਆਲਮੋਸਟ ਜਿਹੜੇ ਸੱਜਣ ਸਾਡੇ ਉੱਥੇ ਬੈਚਮੇਟ ਸੀਗੇ ਉੱਤੇ ਉਹ ਮੁੜ ਕੇ ਹਾਇਰ ਐਜੂਕੇਸ਼ਨ ਲਈ ਇੱਥੇ ਆ ਗਏ।
ਹਾਂਜੀ। ਅੱਛਾ।
ਤੇ ਸਾਡਾ ਗਾਉਣ ਵਜਾਉਣ ਕਰਕੇ ਮੋਹਾਲੀ ਜ਼ਿਆਦਾ ਆਉਣ ਜਾਣ ਹੋ ਗਿਆ। ਤੇ ਉਹਦੇ ਹਿਸਾਬ ਨਾਲ ਹੀ ਫਿਰ ਇੱਥੇ ਸਾਡਾ ਇਹਨਾਂ ਨਾਲ ਉਵੇਂ ਜਿਵੇਂ ਹੀ ਸਹਿਚਾਰ ਹੈ, ਇੱਥੇ ਸਾਡਾ ਆਉਣ ਜਾਣ ਵੱਧ ਗਿਆ।
ਅੱਛਾ।
ਹਾਂਜੀ।
ਜਿਵੇਂ ਯੂਨੀਵਰਸਿਟੀ ਦੀ ਲੜਾਈ ਲੜ ਰਿਹਾ ਪੰਜਾਬ, ਸਟੂਡੈਂਟਸ ਲੜ ਰਹੇ ਨੇ ਸਾਰੇ ਇਕੱਠੇ ਹੋ ਕੇ, ਤੁਸੀਂ ਕਿਵੇਂ ਦੇਖਦੇ ਹੋ?
ਜੀ। ਜੀ।
ਪੈਰ ਪੈਰ ਤੇ ਪੰਜਾਬ ਨੂੰ ਲੜਾਈ ਲੜਨੀ ਪੈ ਰਹੀ ਹੈ। ਪਹਿਲਾਂ 66 ਦੇ ਵਿੱਚ ਪੰਜਾਬ ਬਣਿਆ, ਉਦੋਂ ਪੰਜਾਬ ਨੂੰ ਲੜਨਾ ਪਿਆ, ਉਸ ਤੋਂ ਬਾਅਦ ਰਾਜਧਾਨੀ ਲੈਣ ਲਈ ਲੜਨਾ ਪਿਆ, ਹੁਣ ਪੀਯੂ ਵਾਸਤੇ ਵੀ ਲੜਨਾ ਪੈ ਰਿਹਾ।
ਜੀ। ਜੀ। ਮੈਂ ਜੀ ਇਹਨੂੰ ਕੋਈ ਐਜ਼ ਏ ਡਰਾਬੈਕ ਨਹੀਂ ਦੇਖਦਾ। ਮੈਂ ਕਹਿੰਦਾ ਕਿ ਦੂਜਿਆਂ ਲਈ ਸ਼ਾਇਦ ਇਹ ਹੋਵੇ ਵੀ ਉਹਨਾਂ ਨੂੰ ਜਿਹੜੇ ਕੋਈ ਹੋਰ ਸਟੇਟਾਂ ਦੇ ਯੂਥ ਹੈ ਉਹਨਾਂ ਲਈ ਆਪਾਂ ਕਹੀਏ ਵੀ ਯਾਰ ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ ਜਾਂ ਉਹਨਾਂ ਨੂੰ ਯਾਰ ਉਹਨਾਂ ਨੇ ਕੁਝ ਬਣਨਾ ਸੀ, ਉਹਦੇ 'ਚ ਉਹਨਾਂ ਨੂੰ ਦਿੱਕਤ ਆ ਰਹੀ ਹੈ।
ਜੀ। ਹੂੰ ਹੂੰ
ਪਰ ਜਿਹੜੇ ਸਾਡੇ ਮੁੰਡੇ ਕੁੜੀਆਂ ਨਾ, ਉਹਨਾਂ ਲਈ ਜਾਂ ਮੈਨੂੰ ਲੱਗਦਾ ਕਿ ਬਈ ਜੇ ਉਹਨਾਂ ਨੇ ਆਪਦੇ ਕਾਲਜ ਟਾਈਮ 'ਚ, ਆਪਦੀ ਯੂਨੀਵਰਸਿਟੀ ਪੀਰੀਅਡ 'ਚ ਕੋਈ ਸੰਘਰਸ਼ ਨਹੀਂ ਨਾ ਲੜਿਆ ਵੱਡਾ ਛੋਟਾ, ਤਾਂ ਤੁਸੀਂ ਕਹਿ ਲਓ ਵੀ ਉਹਨਾਂ ਨੂੰ ਇਹਨਾਂ ਚੋਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਚੋਂ ਜਾਗ ਲੱਗਣੇ ਹੁੰਦੇ ਆ।
ਹਾਂਜੀ। ਹੂੰ ਹੂੰ
ਹੁਣ ਜੇ ਆਪਾਂ ਬਾਹਰ ਦੇਖੀਏ ਤਾਂ ਇਹ ਸਿਰਫ ਇੱਕ ਸਟੂਡੈਂਟਾਂ ਦਾ ਮੁੱਦਾ, ਉਹਨਾਂ ਨੇ ਪੜ੍ਹਨਾ ਹੈ, ਉਹਨਾਂ ਨੂੰ ਯੂਨੀਵਰਸਿਟੀ ਨਾਲ ਉਹਨਾਂ ਦਾ ਸਿੱਧੇ ਤੌਰ ਤੇ ਤਾਲੁਕ ਹੈ, ਹਨਾ।
ਹੂੰ ਹਾਂਜੀ।
ਉਹਨਾਂ ਨੂੰ ਆਏ ਆ ਵੀ ਸੈਨੇਟ ਭੰਗ ਹੋਊਗੀ ਤਾਂ ਕੇਂਦਰੀਕਰਨ ਹੋਊਗਾ, ਤਾਂ ਗੱਲ ਫਿਰ ਸਿਲੇਬਸਾਂ ਤੇ ਜਾਊਗੀ ਅੱਗੇ, ਮਤਲਬ ਉਹਨਾਂ ਨੇ ਡਾਇਰੈਕਟਲੀ ਡੀਲ ਕਰਨਾ।
ਹੂੰ ਕੇਂਦਰੀਕਰਨ ਹੋਊ। ਹੂੰ ਜੀ।
ਪਰ ਬਾਕੀ ਜਿਹੜੇ ਬੰਦੇ ਆ, ਉਹ ਪੰਜਾਬ ਸਿਰਫ ਇੱਕ ਸੈਂਟੀਮੈਂਟਸ ਨਾਲ ਜੁੜਿਆ।
ਹੂੰ ਹੂੰ
ਸੈਂਟੀਮੈਂਟ ਕਰਕੇ ਸਾਰੇ ਲੋਕਾਂ ਨੂੰ, ਸਾਰੇ ਪੰਜਾਬ ਨੂੰ ਇਸ ਵੇਲੇ ਐਂ ਹੋ ਗਿਆ ਕਿ ਆਪਣੀ ਲੜਾਈ ਆ, ਆਪਾਂ ਇਹਦੇ ਚਿੰਨ ਹੋਈਏ, ਤੇ ਹੋਏ ਵੀ 10 ਤਰੀਕ ਨੂੰ ਆਪਾਂ ਦੇਖਿਆ।
ਹਾਂਜੀ। ਹੂੰ ਹੂੰ ਜਿਵੇਂ ਤੁਸੀਂ ਦੱਸ ਰਹੇ ਹੋ ਸੈਂਟੀਮੈਂਟਸ ਦੀ ਲੜਾਈ ਹੈ ਨਾ, ਮਤਲਬ ਪੰਜਾਬ ਤੋਂ ਆਪਣੇ ਬਜ਼ੁਰਗ ਵੀ ਇੱਥੇ ਆਏ, ਬੀਬੀਆਂ ਵੀ ਇੱਥੇ ਆਈਆਂ, ਉਹ ਕਹਿੰਦੇ ਸਾਨੂੰ ਸਿਰਫ ਇੰਨਾ ਪਤਾ ਪੁੱਤ ਵੀ ਸਾਤੋਂ ਯੂਨੀਵਰਸਿਟੀ ਹੈ ਜਿਹੜੀ ਉਹ ਖੋਹੀ ਜਾ ਰਹੀ ਹੈ, ਕਹਿੰਦੇ ਬਾਕੀ ਸਾਨੂੰ ਸੈਨੇਟ ਦਾ ਜਾਂ ਹੋਰ ਨਹੀਂ ਕੁਝ ਪਤਾ।
ਜੀ ਜੀ ਹਾਂਜੀ। ਹੂੰ
ਮਤਲਬ ਸਿੱਧਮ ਸਿੱਧੀ ਇਸੇ ਤਰ੍ਹਾਂ ਦੀ ਗੱਲਬਾਤ ਜਾਂ ਮਤਲਬ ਉਸ ਤਰੀਕੇ ਨਾਲ ਜੁੜੇ ਹੋਏ ਉਹ ਬੰਦੇ ਵੀ ਜਿਹੜੇ ਕਦੇ ਕਹਿੰਦੇ ਪੜ੍ਹੇ ਵੀ ਨਹੀਂ ਸੀ ਇੱਥੇ।
ਬਿਲਕੁਲ ਜੀ। ਦੇਖੋ, ਜਿਹੜੀ ਦਾਅਵੇ ਦੀ ਗੱਲ ਹੈ ਬਾਈ, ਉਹ ਜਿਵੇਂ ਹੁਣ ਆਪਾਂ ਕਹਿ ਲਈਏ ਵੀ ਪਿਆਸ ਬੁਝਾਉਣ ਲਈ ਆਪਾਂ ਪਾਣੀ ਪੀਣਾ ਹੁੰਦਾ, ਉਹਦੇ ਲਈ ਆਪਾਂ ਇਹ ਨਹੀਂ ਦੇਖਣਾ ਹੁੰਦਾ ਵੀ ਪਾਣੀ ਦਾ ਕੈਮੀਕਲ ਫਾਰਮੂਲਾ ਕੀ ਹੈ, ਇਹ 'ਚ ਹਾਈਡਰੋਜਨ ਕਿੰਨਾ, ਆਕਸੀਜਨ ਕਿੰਨਾ।
ਹੂੰ ਹਾਂਜੀ। ਹੂੰ
ਉਹ ਟੈਕਨੀਕਲ ਗੱਲਾਂ ਜਿਹੜੇ ਇਹ ਹੈਗੇ ਇਹਨਾਂ ਨੂੰ ਪਤਾ, ਇਹ ਟੇਬਲ ਟਾਕ ਨੂੰ ਤਿਆਰ ਨੇ।
ਹੂੰ
ਇਹਨਾਂ ਨਾਲ ਬਹਿ ਕੇ ਜਿਹੜਾ ਮਰਜ਼ੀ ਬੁੱਧੀਜੀਵੀ ਗੱਲ ਕਰੇ, ਜਿਹੜੇ ਮੋਰਚਾ ਚਲਾਉਣ ਵਾਲੇ ਭਰਾ ਹੈ ਆਪਣੇ, ਤੇ ਇਹ ਉਸ ਕਾਬਲ ਨੇ, ਇਹ ਬਹਿ ਕੇ ਗੱਲ ਕਰ ਸਕਦੇ।
ਹੂੰ ਹੂੰ
ਪਰ ਕਿਤੇ ਨਾ ਕਿਤੇ ਉਹ ਹੁੰਦਾ ਜਿਹੜਾ ਉਹ ਆਪਦੀ ਹਮਾਇਤ ਦੇਣ ਲਈ ਇਹ ਨਹੀਂ ਹੁੰਦਾ ਕਿ ਪਹਿਲਾਂ ਤੁਸੀਂ ਉਸ ਕਾਬਲ ਹੋਵੋ ਵੀ ਜਿਵੇਂ ਆਪਣੇ ਕਿਸਾਨ ਐਜੀਟੇਸ਼ਨ ਵੇਲੇ ਵੀ ਹੁੰਦਾ ਸੀ ਕਿ ਕਈ ਵਾਰੀ ਪੱਤਰਕਾਰੀ ਜਿਹੜੇ, ਹਾਂ, ਸਮਟਾਈਮਸ ਨੈਸ਼ਨਲ ਮੀਡੀਆ ਪੁੱਛਦਾ ਹੁੰਦਾ ਸੀ ਕਿ ਦੱਸੋ ਆਪਕੋ ਪਤਾ ਹੈ ਤੀਨ ਕਾਨੂੰਨ ਕਿਆ ਹੈ?
ਹੂੰ ਹੂੰ ਹਾਂਜੀ ਹਾਂਜੀ। ਇਹ ਨਹੀਂ ਹੁੰਦਾ ਵੀ ਟੈਕਨੀਕਲ ਨੌਲੇਜ ਹੈ ਜਿਹੜੀ ਉਹ ਹੋਣੀ ਓ ਚਾਹੀਦੀ ਹੈ। ਹਾਂਜੀ। ਹੂੰ ਹੂੰ
ਉਹ ਕਹਿੰਦਾ ਸਾਨੂੰ ਨਹੀਂ ਪਤਾ, ਅਸੀਂ ਤਾਂ ਆ ਗਏ, ਸਾਨੂੰ ਤਾਂ ਇਹ ਪਤਾ ਵੀ ਸਾਡੀ ਜ਼ਮੀਨ ਖੋਹੀ ਜਾ ਰਹੀ ਹੈ, ਅਸੀਂ ਨਹੀਂ ਦੇਣੀ, that's it.
ਹਾਂਜੀ।
ਤੇ ਉਹੀ ਸੇਮ ਮੁੱਦਾ ਇੱਥੇ ਹੈ ਬਾਈ।
ਹੂੰ
ਗੱਲ ਇਹੀ ਪ੍ਰਚਾਰੀ ਗਈ ਕਿ ਆਪਣੀ ਯੂਨੀਵਰਸਿਟੀ ਖੁੱਸ ਰਹੀ ਹੈ, ਆਪਣੇ ਹੱਥਾਂ ਚੋਂ ਜਾ ਰਹੀ ਹੈ, ਇਹ ਪੰਜਾਬ ਦੀ ਨਹੀਂ ਰਹਿਣੀ, ਤੇ ਸਾਰੇ ਲੋਕ ਉਸ ਸੈਂਟੀਮੈਂਟ ਨਾਲ ਜੁੜੇ।
ਹੂੰ ਹੂੰ ਹੂੰ
ਸੈਨੇਟ ਦਾ ਤਾਂ ਮੇਰੇ ਹਿਸਾਬ ਨਾਲ 10% ਬੰਦਿਆਂ ਨੂੰ ਟੈਕਨੀਕਲ ਟਰਮਸ ਤੇ ਪਤਾ ਹੋਣਾ ਵੀ ਇਹ ਹੁੰਦੀ ਕੀ ਹੈ, ਕਿਵੇਂ ਕੰਮ ਕਰਦੀ ਹੈ, ਇਹਦਾ ਪਲੱਸ ਕੀ ਹੈ, ਮਾਈਨਸ ਕੀ ਹੈ।
ਹੂੰ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ chandigarh ਬਣਿਆ।
ਜੀ
ਪੰਜਾਬ ਲਗਾਤਾਰ ਲੜਾਈ ਲੜ ਰਿਹਾ ਹੈ। ਮਤਲਬ ਉਸ ਤੋਂ ਬਾਅਦ ਜਦੋਂ ਮਤਲਬ 10 ਤਰੀਕ ਦੀ ਕਾਲ ਦਿੱਤੀ ਸਟੂਡੈਂਟਸ ਨੇ,
ਜੀ।
ਪਹਿਲਾਂ ਤਾਂ chandigarh ਦੀਆਂ ਹੱਦਾਂ ਤੇ ਹੀ ਰੋਕਿਆ ਗਿਆ, ਫਿਰ ਯੂਨੀਵਰਸਿਟੀ ਦੇ ਗੇਟਾਂ ਤੇ ਵੀ ਰੋਕਿਆ ਗਿਆ। ਕਿਵੇਂ ਦੇਖਦੇ ਹੋ ਜਿਵੇਂ ਮੰਨ ਲਓ ਜਿਵੇਂ ਬੰਦੇ ਸੀ ਜਿਹੜੇ ਜਿਹੜੇ ਆ ਰਹੇ ਸੀ, ਉਹ ਕਹਿੰਦੇ ਸਾਡੀ ਧਰਤੀ, ਸਾਡੇ ਪਿੰਡ, ਸਾਡੇ ਪਿੰਡ ਇੱਥੇ ਵਸਦੇ ਹੁੰਦੇ ਸੀ, ਲੋਕ ਵਸਦੇ ਹੁੰਦੇ ਸੀ, ਅਸੀਂ ਯੂਨੀਵਰਸਿਟੀ ਨੂੰ ਜਗ੍ਹਾ ਦਿੱਤੀ, ਅਸੀਂ chandigarh ਨੂੰ ਜਗ੍ਹਾ ਦਿੱਤੀ, ਹੁਣ ਸਾਨੂੰ ਵੜਨ ਹੀ ਨਹੀਂ ਦੇ ਰਹੇ ਇੱਥੇ।
ਉਹਨਾਂ ਦੇ ਵੀ ਇੱਕ ਜੀ ਹੂੰ ਹੂੰ ਇਹ ਗੱਲ ਦਰਅਸਲ ਪੰਜਾਬ ਲਈ ਕੋਈ ਨਵੀਂ ਨਹੀਂ ਹੈਗੀ ਜੀ, ਹਨਾ।
ਹੂੰ
ਸਾਡੇ ਤੇ ਕਿਸੇ ਵੇਲੇ ਇਹੋ ਜਿਹੇ ਵਕਤ ਵੀ ਆਉਂਦੇ ਰਹੇ ਆ ਜਦੋਂ ਇਸੇ ਪੰਜਾਬ 'ਚ ਜਦੋਂ ਸਾਨੂੰ ਦਰਬਾਰ ਸਾਹਿਬ ਮੱਥਾ ਟੇਕਣਾ ਵੀ ਨਸੀਬ ਨਹੀਂ ਹੁੰਦਾ ਸੀ, ਜਦੋਂ ਸੀ ਵੀ ਸਿੱਖ ਕਿਤੇ ਦਿਸਣੇ ਨਹੀਂ ਚਾਹੀਦੇ, ਜਦੋਂ ਸਾਡੇ ਸਿਰਾਂ ਦੇ ਵੀ ਮੁੱਲ ਪੈਂਦੇ ਰਹੇ।
ਹਾਂਜੀ। ਹੂੰ ਹੂੰ
ਇਹ ਗੱਲਾਂ ਕੋਈ ਸਾਡੇ ਲਈ, ਸਾਡੀ ਐਂਟਰੀਆਂ ਬੈਨ ਹੋਣੀਆਂ, ਸਾਨੂੰ ਕਿਤੋਂ ਰਿਸਟ੍ਰਿਕਟ ਕਰਨਾ, ਇਹ ਗੱਲਾਂ ਕੋਈ ਸਾਡੇ ਲੋਕਾਂ ਲਈ ਨਵੀਆਂ ਨਹੀਂ। ਇਹ ਤਾਂ ਤੁਸੀਂ ਕਹਿ ਲਓ ਵੀ ਇਹ ਤਾਂ ਹੁਣ ਤਿਉਹਾਰਾਂ ਵਾਂਗੂ ਲੱਗਦੀਆਂ ਆਪਣੇ ਬੰਦਿਆਂ ਨੂੰ। ਕੋਈ ਮੋਰਚਾ ਲੜਨਾ, ਕੋਈ ਤਕੜੇ ਹੋ ਕੇ ਸੰਘਰਸ਼ 'ਚ ਕਿਸੇ 'ਚ ਲਾਮਬੰਦ ਹੋਣਾ, ਇਹਨਾਂ ਚੀਜ਼ਾਂ ਨੂੰ ਤਾਂ ਹੁਣ ਇੰਜੋਏ ਕਰਦੇ ਲੋਕ ਆਪਣੇ, ਹਨਾ।
ਇਸੇ ਦੇ ਵਿੱਚੋਂ ਜਿਵੇਂ ਮੰਨ ਲਓ ਨਿਕਲੇ, ਜਿਵੇਂ ਪਹਿਲਾਂ ਤੋਂ ਆਪਾਂ ਕਹਿੰਦੇ ਆ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਨਿੱਤ ਮੁਹਿੰਮ ਹੀ ਪੰਜਾਬੀਆਂ ਨੂੰ ਮਿਲਦੀ ਹੈ, ਚਾਹੇ ਨੌਜਵਾਨ ਕੋਈ ਵੀ ਹੋਣ।
ਹਾਂ ਬਿਲਕੁਲ,
ਆਪਣੇ ਤੋਂ ਪਹਿਲੀ ਪੀੜ੍ਹੀ ਸੀ ਉਹਨਾਂ ਨੂੰ ਵੀ ਮੁਹਿੰਮਾਂ ਸੀ, ਆਪਾਂ ਨੂੰ ਮੰਨ ਲਓ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ।
ਇਹ ਤਾਂ ਜੀ ਮੈਂ ਕਹਿੰਦਾ ਵੀ ਹੁੰਦਾ ਵੀ ਪੰਜਾਬ 'ਚ ਨਾ ਰਹਿਣ ਦਾ, ਇਸ ਧਰਤੀ ਤੇ ਵਸਣ ਦਾ ਤੁਹਾਨੂੰ ਮੁੱਲ ਅਦਾ ਕਰਨਾ ਪੈਂਦਾ ਇੱਕ।
ਹੂੰ ਹੂੰ
ਇੱਥੇ ਇਕੱਲਾ ਤੁਸੀਂ ਦੇਖੋ ਕਿੱਡੀ ਖੁਸ਼ਕਿਸਮਤੀ ਆ ਵੀ ਤੁਸੀਂ ਤੁਹਾਡੇ ਤੋਂ 2 ਘੰਟੇ ਤੇ ਦਰਬਾਰ ਸਾਹਿਬ ਹੈ, ਅਕਾਲ ਤਖਤ ਸਾਹਿਬ ਹੈ, ਕਿੰਨੇ ਗੁਰੂ ਧਾਮ ਨੇ ਇੱਥੇ, ਸਾਰੇ ਗੁਰੂ ਸਾਹਿਬ ਆ ਕੇ। ਹੁਣ ਕਦੇ ਕਦੇ ਅਸੀਂ ਗੱਲ ਕਰਦੇ ਹੁੰਦੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਟਨਾ ਸਾਹਿਬ 'ਚ ਜਨਮ ਲਿਆ, ਬਈ ਉਹਨਾਂ ਨੇ ਆਣ ਕੇ ਅਨੰਦਪੁਰ ਸਾਹਿਬ ਪੰਜਾਬ 'ਚ ਕਾਹਤੋਂ ਵਸਾਇਆ?
ਹੂੰ ਹਾਂਜੀ। ਹੂੰ
ਕਿਤੇ ਬੰਗਾਲ 'ਚ ਵਸਾ ਦਿੰਦੇ ਮਹਾਰਾਜ, ਉਹ ਸਮਰੱਥ ਹੈ ਗੁਰੂ, ਕੀ ਨਹੀਂ ਕਰ ਸਕਦਾ ਹੈ ਜੀ।
ਹਾਂਜੀ।
ਯੂਪੀ 'ਚ ਵਸਾ ਦਿੰਦੇ, ਕਿਤੇ ਵੀ ਵਸਾ ਦਿੰਦੇ, ਗੁਰੂ ਸਾਹਿਬ ਨੇ ਇੱਥੇ ਵਸਾਇਆ ਆਣ ਕੇ, ਕਿਉਂਕਿ ਉਹਨਾਂ ਨੇ ਇਸ ਧਰਤੀ ਨੂੰ ਇਸ ਕਾਬਲ ਮੰਨਿਆ, ਤੇ ਉਦੋਂ ਅੱਗੇ ਇਸ ਧਰਤੀ ਨੇ ਆਪਾਂ ਨੂੰ ਇਸ ਕਾਬਲ ਮੰਨਿਆ ਕਿ ਆਪਾਂ ਇੱਥੇ ਜਨਮ ਲੈ ਸਕੇ, ਆਪਾਂ ਇੱਥੇ ਵਿਚਰ ਰਹੇ ਹਾਂ।
ਹੂੰ ਹੂੰ
ਇਹ ਤਾਂ ਜੀ ਦੇਖੋ ਕਰਨਾ ਪੈਣਾ, ਜਿਹਨੇ ਪੰਜਾਬ 'ਚ ਵਿਚਰਨਾ, ਮੈਂ ਕਹਿਣਾ ਹੁੰਦਾ ਜੇ ਪੰਜਾਬ ਦੀ ਕਣਕ ਖਾਣੀ ਹੈ ਤੇ ਇਹ ਮੁੱਲ ਮੰਗੂਗੀ, ਇਹ ਤੁਹਾਨੂੰ, ਹਾਂ ਇਹਦਾ ਤੁਹਾਨੂੰ ਮੁੱਲ ਅਦਾ ਕਰਨਾ ਪਊ।
ਹੂੰ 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 ਸੰਘਰਸ਼ ਕਰਨਾ ਹੀ ਪੈਣਾ ਹੈ।
ਤੇ ਨਹੀਂ ਤਾਂ ਬਾਹਲੇ ਬੰਦੇ ਨੇ ਆਪਣੇ ਪਿੱਛੇ ਮਾਈਗ੍ਰੇਸ਼ਨ ਵੀ ਆਪਾਂ ਨੂੰ ਲੱਗਦਾ ਸੀ ਵੀ ਸ਼ਾਇਦ ਇਹਦੇ ਨਾਲ ਮਸਲੇ ਥੁੜ ਜਾਣਗੇ, ਕਿ ਆਪਣੇ ਬੰਦਿਆਂ ਨੂੰ ਲੱਗਦਾ ਸੀ ਕਿ ਪਤਾ ਨਹੀਂ ਆਪਾਂ ਇਹ ਤੋਂ ਦੂਰ ਚਲੇ ਜਾਵਾਂਗੇ ਪ੍ਰੋਬਲਮ ਤੋਂ, ਪਰ ਉਹ ਤਾਂ ਕਬੂਤਰ ਦੇ ਅੱਖਾਂ ਮੀਚਣ ਵਰਗੀ ਗੱਲ ਹੈ।
ਹੂੰ ਹਾਂਜੀ। ਹੂੰ
ਜਿੰਨਾ ਚਿਰ ਸਾਡੇ ਸਿਰਾਂ ਤੇ ਪੱਗਾਂ ਹੈ, ਜਿੰਨਾ ਚਿਰ ਸਾਡੇ ਨੌਆਂ ਨਾਲ ਸਿੰਘ ਲੱਗਦੇ ਆ, ਤੇ ਓਨਾ ਚਿਰ ਸਾਡੇ ਮੱਥੇ ਲੱਗਦੇ ਰਹਿਣੇ, ਜਾਂ ਸਾਨੂੰ ਪੱਗਾਂ ਛੱਡਣੀਆਂ ਪੈਣਗੀਆਂ ਜਾਂ ਫਿਰ ਸਾਨੂੰ ਮੱਥੇ ਲਾਉਣੇ ਪੈਣਗੇ।
ਹੂੰ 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 ਤੁਸੀਂ ਮਾਈਗ੍ਰੇਸ਼ਨ ਦੀ ਗੱਲ ਕੀਤੀ, ਮਾਈਗ੍ਰੇਸ਼ਨ ਤੇ ਗੀਤ ਵੀ ਤੁਸੀਂ ਗਾਇਆ, ਪੰਜਾਬ ਨੂੰ ਲੈ ਕੇ ਗੀਤ ਗਾਉਂਦੇ ਰਹਿੰਦੇ ਹੋ।
ਗੱਲ ਇਹ ਜੀ।
ਐਜ਼ ਅ ਆਰਟਿਸਟ ਤੁਸੀਂ ਇਹਨੂੰ ਕਿਵੇਂ ਦੇਖ ਰਹੇ ਹੋ? ਮੈਂ ਕਹੂੰਗਾ ਤੁਹਾਡੇ ਸ਼ਬਦਾਂ ਦੇ ਵਿੱਚ।
ਮਾਈਗ੍ਰੇਸ਼ਨ ਨੂੰ ਜੀ,
ਜੀ, ਮਾਈਗ੍ਰੇਸ਼ਨ ਤੇ ਇੱਥੇ ਜਿਹੜੇ ਆਪਣੇ ਚੁਣੌਤੀਆਂ ਆ ਰਹੀਆਂ ਨੇ ਆਪਾਂ ਨੂੰ।
ਮਾਈਗ੍ਰੇਸ਼ਨ ਨੂੰ ਜੀ ਆਪਣੇ ਬੰਦੇ ਜਿਹੜੇ, ਉਹਨਾਂ ਨੂੰ ਮੈਂ ਇਹਦੇ ਗੁਨਾਹਗਾਰ ਦੇ ਤੌਰ ਤੇ ਨਹੀਂ ਦੇਖਦਾ, ਮੈਂ ਉਹਨਾਂ ਨੂੰ ਇਹਦੇ ਵਿਕਟਮ ਦੇ ਤੌਰ ਤੇ ਦੇਖਦਾ ਕਿ ਇੱਕ ਗੱਲ ਤਾਂ ਸੋਚਣ ਵਾਲੀ ਆ ਨਾ ਵੀ ਮਾਈਗ੍ਰੇਸ਼ਨ ਸਾਡੇ ਇੱਥੋਂ ਹੀ ਕਿਉਂ ਇੰਨੀ ਹੋ ਗਈ, ਹਨਾ।
ਹੂੰ
ਸਾਡੇ ਨਾਲ ਕੰਧਾਂ ਲੱਗਦੀਆਂ ਜਿਹੜੇ ਸੂਬੇ ਦੇ, ਰਾਜਸਥਾਨ 'ਚ ਹੋਈ ਨਹੀਂ, ਹਰਿਆਣਾ ਹੁਣ ਮੈਨੂੰ ਲੱਗਦਾ ਆਪਾਂ ਨੂੰ ਦੇਖ ਕੇ ਥੋੜਾ ਜਿਹਾ, ਉਹ ਵੀ ਜਿਹੜਾ ਆਪਣੇ ਨਾਲ ਲੱਗਦਾ ਖੇਤਰ, ਹਨਾ, ਹੋਰ ਪਾਸਿਓਂ ਨਹੀਂ।
ਹਾਂਜੀ। ਹੂੰ ਨਾਲ ਲੱਗਦਾ ਹੋਇਆ।
ਹਿਮਾਚਲ ਦੇ ਬੰਦੇ ਕਿਉਂ ਨਹੀਂ ਗਏ?
ਇਹ ਵੀ ਕਿਤੇ ਨਾ ਕਿਤੇ ਇੱਕ ਜਿਹੜੀ ਸੋਸ਼ਲ ਇਨਸਿਕਿਉਰਿਟੀ ਪੈਦਾ ਕੀਤੀ ਗਈ, ਸਾਡੇ ਚਿੱਤਾਂ 'ਚ ਘਬਰਾ ਪੈਦਾ ਕਰਨ ਦੀ ਟਰਾਈ ਕੀਤੀ ਗਈ। ਇੱਕ ਹੁਣ ਇਕੱਲੇ ਇਕੱਲੇ ਜਵਾਕ ਰਹਿ ਗਏ ਤੇ ਇੱਥੇ ਜਿਹੋ ਜਿਹਾ ਨਿੱਤ ਦਿਨ ਬਾਈ ਮਾਹੌਲ ਆਪਣੇ ਹਨਾ, ਕੋਈ ਸੰਘਰਸ਼, ਕੋਈ ਇਹ ਕੋਈ ਵੋ, ਨਸ਼ੇ, ਦੂਜੀਆਂ ਤੀਜੀਆਂ ਗੱਲਾਂ, ਤੇ ਸਾਡੇ ਸਿਰ ਤੋਂ ਦੀ 84 ਲੰਘੀ ਹੈ ਬਾਈ, ਮੁੜ ਕੇ ਸੰਘਰਸ਼ ਦਾ ਸਮਾਂ ਲੰਘਿਆ।
ਹੂੰ ਹੂੰ
ਉਹ ਕਿਤੇ ਨਾ ਕਿਤੇ ਉਹ ਲੋਕਾਂ ਦੀ ਜਿਹੜਾ ਇੱਕ ਜ਼ਿਹਨੀਅਤ ਡਰ ਹੁੰਦਾ ਨਾ, ਉਹ ਪਾਉਣ ਦੀ ਟਰਾਈ ਕੀਤੀ ਗਈ।
ਜੀ, ਸੋਸ਼ਲ ਇਨਸਿਕਿਉਰਿਟੀ ਹੈ ਜਿਹੜੀ।
ਬਾਹਲੇ ਬੰਦੇ, ਹਾਂ, ਬਾਹਲੇ ਬੰਦੇ ਮੈਨੂੰ ਲੱਗਦਾ ਜਿਹੜੇ ਗਏ ਆਪਣੇ, ਉਹ ਗਏ ਮਾਂ ਪਿਓ ਦਾ ਭੇਜਣ ਦੇ ਪਿੱਛੇ ਦਾ ਇਹ ਮਕਸਦ ਕਿਤੇ ਨਾ ਕਿਤੇ ਸੀਗਾ ਵੀ ਪਤਾ ਨਹੀਂ ਇੱਥੋਂ ਚਲੇ ਜਾਣਗੇ, ਇਹ ਸੌਖੇ ਹੋ ਜਾਣ, ਵੀ ਖੰਨੀ ਬਚ ਜਾਣਗੇ ਜਾਂ, ਪਰ ਇਹੋ ਜਿਹਾ ਕੁਛ ਨਹੀਂ।
ਹੂੰ ਹੂੰ 84 ਤੋਂ ਬਾਅਦ ਜਿਹੜਾ ਹੋਇਆ। ਹੂੰ
ਜਿਵੇਂ ਮੈਂ ਪਹਿਲਾਂ ਦੱਸਿਆ ਬਾਈ ਵੀ ਮਸਲਾ ਸਾਡੀਆਂ ਕਿਸੇ ਆਦਤ ਨਾਲ ਜਾਂ ਸਾਡੀ ਕਿਸੇ ਹਰਕਤ ਨਾਲ ਨਹੀਂ, ਮਸਲਾ ਸਾਡੀ ਪਛਾਣ ਨਾਲ।
ਹੂੰ ਹੂੰ
ਜੇ ਜਿੰਨਾ ਚਿਰ ਤੁਸੀਂ ਆਪਦੀ ਪਛਾਣ ਨਾਲ ਖੜੇ ਆ ਤਾਂ ਤੁਹਾਨੂੰ ਇਹ ਚੀਜ਼ ਨਾਲ ਮੱਥਾ ਲਾਉਣਾ ਹੀ ਚੱਲਣੀ ਹੀ ਚੱਲਣੀ।
ਮਤਲਬ ਇਹ ਮੁਹਿੰਮਾਂ ਚੱਲਣੀਆਂ ਹੀ ਚੱਲਣੀਆਂ ਨੇ ਜਿੰਨਾ ਚਿਰ ਤੁਸੀਂ ਸਿੱਖ ਕਹਾਉਣਾ, ਜਿੰਨਾ ਚਿਰ ਤੁਸੀਂ ਸਰਦਾਰ ਕਹਾਉਣਾ, ਜਿੰਨਾ ਚਿਰ ਤੁਸੀਂ ਦਸਤਾਰ ਬੰਨੀ ਹੋਈ ਹੈ।
ਜੀ ਬਿਲਕੁਲ।
ਦੋ ਸ਼ਬਦ ਹੋ ਜਾਣ ਤੁਹਾਡੇ ਕੋਈ ਪੰਜਾਬ ਗੀਤ ਹੈ ਜਿਹੜਾ, ਮੈਂ ਕਹਿੰਦਾ ਉਹਦੇ
ਡਾਲਰ ਗੀਤ ਕਹਿ ਰਹੇ ਹੋ ਤੁਸੀਂ, ਜਿਹਦਾ ਡਾਲਰ ਨਾ ਵੇ ਹਿੱਕ ਤੇ ਰੱਖ ਕੇ ਲੈ ਜੀ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ।
ਡਾਲਰ ਗੀਤ ਹੈ ਜਿਹੜਾ
ਵੇ ਐਡਾ ਦੱਸ ਕੈਨੇਡਾ ਕਿਹੜਾ ਲਾਹੌਰ ਵੇ, ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆ ਵੇ, ਵੇ ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ। ਹੋ ਵੱਜੇਗਾ ਵੇ ਕਾਤਲ ਸਾਡਿਆਂ ਚਾਵਾਂ ਦਾ, ਖੌਰੇ ਕਿਉਂ ਤੂੰ ਰੱਬ ਕੋਲੋਂ ਵੀ ਡਰਦਾ ਨਾ। ਵੇ ਖੌਰੇ ਕਿਉਂ ਤੂੰ ਰੱਬ ਕੋਲੋਂ ਵੀ ਡਰਦਾ ਨਾ।
ਦਰਦ ਚੋਂ ਨਿਕਲਿਆ ਬਾਈ ਗੀਤ ਇਹ, ਮਹਿਸੂਸ ਕੀਤਾ ਜਿਹੜਾ?
ਇਹ ਬਾਈ ਮੈਨੂੰ, ਹਾਂ, ਮੈਂ ਕੈਨੇਡਾ ਗਿਆ ਜਦੋਂ ਪਹਿਲੀ ਵਾਰ, ਉਦੋਂ ਹੀ ਮੈਂ ਖਾਸ ਤੌਰ ਤੇ ਪਿੰਡੋਂ ਜਦੋਂ ਜਿਵੇਂ ਆਪਣੇ ਨਾਲ ਦੇ ਜਾਂਦੇ ਆ ਤਾਂ ਆਪਾਂ ਜਿਹੜਾ ਉਹਨਾਂ ਦਾ ਵਿਛੋੜਾ ਮਹਿਸੂਸ ਕਰਦੇ ਆ, ਤੇ ਇਹ ਮੈਨੂੰ ਲੱਗਦਾ ਉੱਚੋਂ ਹਾਲਾਂਕਿ ਚਲੋ ਇਹ ਬਣ ਆਏ ਗਿਆ ਵੀ ਜਿਵੇਂ ਇੱਕ ਕੁੜੀ ਦੇ ਜਜ਼ਬਾਤ ਆ ਤੇ ਉਹ ਲਿਖਾਉਣ ਵਾਲੇ ਚਲੋ ਪ੍ਰਮਾਤਮਾ ਨੇ ਜਿਵੇਂ ਥਾਊਟ ਦਿੱਤਾ, ਪਰ ਇਹ ਨਿਕਲਿਆ ਉਸ ਵਿਛੋੜੇ ਚੋਂ ਸੀਗਾ।
ਹਾਂਜੀ। ਹੂੰ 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 ਹੂੰ
ਮੈਂ ਬਈ ਮੇਰੇ ਸੱਜਣ ਮਿੱਤਰ ਉੱਥੇ ਚਲੇ ਗਏ, ਜੋ ਮੈਂ ਜਾ ਕੇ ਦੇਖਣਾ, ਮੈਂ ਗਿਆ ਵੀ ਉਹਨਾਂ ਨੇ ਕਿਵੇਂ ਅੱਖਾਂ ਭਰੀਆਂ ਹਨਾ ਮੈਨੂੰ ਦੇਖ ਕੇ, ਜਾਂ ਮੈਨੂੰ ਕਿਵੇਂ ਲੱਗਿਆ ਵੀ ਯਾਰ ਅਸੀਂ ਨਿੱਤ ਦਿਨ ਦਿਨ ਰਾਤ ਅਸੀਂ ਇਕੱਠੇ ਖਾਣ ਪੀਣ ਵਾਲੇ, ਵੀ ਯਾਰ ਅਸੀਂ ਕਿੱਡੀ ਕਿੱਡੀ ਦੂਰ ਹੋ ਗਏ, ਕਿਹੜੀਆਂ ਤਾਕਤਾਂ ਜਾਂ ਕੀ ਇਹੋ ਜਿਹਾ ਵਰਤਿਆ ਸਾਡੇ ਨਾਲ, ਵੀ ਕਾਹਤੋਂ ਸਾਨੂੰ ਵੱਖ ਹੋਣਾ ਪੈ ਗਿਆ, ਕੀ ਨਹੀਂ ਸਾਡੇ ਕੋਲ, ਸਾਨੂੰ ਮਹਾਰਾਜ ਨੇ ਜ਼ਮੀਨਾਂ ਦਿੱਤੀਆਂ, ਸਾਨੂੰ ਮਾਲਕ ਬਣਾਇਆ ਇਹਨਾਂ ਦੇ, ਸਾਡੇ ਕੋਲ ਖਾਣ ਜੋਗੇ ਦਾਣੇ ਹੁੰਦੇ ਆ, ਸਾਡੇ ਕੋਲ ਸਭ ਕੁਛ ਹੈ, ਵੀ ਇਹ ਸਾਡੇ ਨਾਲ ਬਣ ਕੀ ਗਿਆ, ਵੀ ਅਸੀਂ ਕਿਉਂ ਇੰਨੇ, ਸ਼ਾਇਦ ਮੈਨੂੰ ਲੱਗਦਾ ਇਹ ਉਸ ਮਾਨਸਿਕਤਾ ਚੋਂ ਨਿਕਲਿਆ ਹੋਇਆ ਗੀਤ ਸੀਗਾ।
ਹਾਂਜੀ। ਜਾਂ ਉਸ ਚੀਜ਼ ਨੂੰ ਮੰਨ ਲਓ ਡੀਪਲੀ ਮਹਿਸੂਸ ਕੀਤਾ ਕਿਤੇ, ਮੰਨ ਲਓ 10 ਕੁ ਸਾਲ ਪਹਿਲਾਂ ਦੀ ਗੱਲ ਕਰ ਲਈਏ, ਮਤਲਬ ਬਾਹਰ ਜਾਣ ਨੂੰ ਬਹੁਤ ਵੱਡੀ ਪ੍ਰਾਪਤੀ ਮੰਨਿਆ ਜਾਂਦਾ ਸੀ, ਪਰ ਇਹ ਹੁਣ ਜਿਹੜਾ ਹੁਣ ਮੰਨ ਲਓ ਯੂਥ ਹੈ ਜਿਹੜਾ, ਉਹ ਸਮਝਣ ਲੱਗ ਗਿਆ ਵੀ ਸਾਡਾ ਇਹ ਜਿਹੜਾ ਪ੍ਰਵਾਸ ਹੋ ਰਿਹਾ ਹੈ, ਇਹ ਨੈਚੁਰਲ ਨਹੀਂ ਹੈਗਾ, ਅਨਨੈਚੁਰਲ ਹੈ, ਇਹ ਕਰਵਾਇਆ ਜਾ ਰਿਹਾ, ਕਰ ਨਹੀਂ ਰਹੇ ਅਸੀਂ।
ਜੀ ਜੀ। ਉਹਦੇ ਫਿਰ ਮੈਨੂੰ ਲੱਗਦਾ ਜੀ ਸਿੱਟੇ ਹੁਣ ਆਉਣ ਲੱਗੇ ਆ ਨਾ, ਉਦੋਂ ਤਾਂ ਇੱਕ ਜਿਵੇਂ ਕਹਿ ਲਓ ਵੀ ਹਨੇਰੀ ਚੱਲ ਪਈ ਸੀ ਨਾ, ਤੇ ਪਰ ਉਹ ਹੁਣ ਉਹ ਜਿਹੜੇ ਜਿਵੇਂ ਤੁਸੀਂ ਕਿਹਾ ਵੀ 10 ਸਾਲ ਪਹਿਲਾਂ ਜਾਣ ਲੱਗਿਆ, ਉਹ 10 ਸਾਲ ਪਹਿਲਾਂ ਜਿਹੜੇ ਗਏ ਉਹ ਹੁਣ ਉੱਥੇ ਓਨੇ ਕੁ ਥੋੜ੍ਹੇ ਜਿਹੇ ਤੁਸੀਂ ਕਹਿ ਲਓ ਵੀ ਉਹ ਜਵਾਕਾਂ ਵਾਲੇ ਹੋ ਗਏ, ਉਹ ਇੱਕ ਉਹੋ ਜਿਹੀ ਸੁਹਿਰਦ ਮਾਨਸਿਕਤਾ 'ਚ ਦਾਖਲ ਹੋ ਗਏ ਹੁਣ, ਉਦੋਂ ਨਿਆਣੇ ਸੀ ਤੇ ਉਹ ਹੁਣ ਦੇਖ ਰਹੇ ਆ, ਫਿਰ ਉਹ ਜੋੜ ਘਟਾਓ ਕਰਦੇ ਆ ਵੀ ਖੱਟਿਆ ਕੀ ਹੈ ਆਪਾਂ ਤੇ ਆਪਾਂ ਕੀ ਪਾਇਆ ਇਹਦੇ ਚੋਂ।
ਹਾਂਜੀ। ਹੂੰ।
ਉਹਦੇ ਕਰਕੇ ਮੈਨੂੰ ਐਂ ਵੀ ਲੱਗਦਾ ਜਿਹੜਾ ਪਹਿਲਾਂ ਦਾ ਗਿਆ, ਜੇ ਕੋਈ ਮੁੰਡਾ ਗਿਆ, ਕਿਸੇ ਦੀ ਭੈਣ ਛੋਟੀ ਹੈ, ਤਾਂ ਉਹ ਹਰ ਬੰਦਾ ਕਹਿ ਰਿਹਾ ਵੀ ਨਹੀਂ ਆ ਵੀ ਤੂੰ ਇੱਥੇ ਨਹੀਂ ਆਉਣਾ, ਤੂੰ ਪੜ੍ਹ ਆਪਦਾ, ਉੱਥੇ ਰਹਿ, ਜੋ ਤੇਰਾ ਦਿਲ ਕਰਦਾ ਕਰ ਵੀ, ਪਰ ਇੱਥੇ ਆਉਣ ਦੀ ਲੋੜ ਨਹੀਂ।
ਹਾਂਜੀ। ਹੂੰ ਹੂੰ ਹੂੰ। ਬਈ ਮੈਨੂੰ ਲੱਗਦਾ ਗੀਤਾਂ ਦਾ ਵੀ ਅਸਰ ਹੁੰਦਾ, ਜਿਵੇਂ ਮਤਲਬ ਤੁਹਾਡਾ ਇਹ ਗੀਤ ਸੀਗਾ, ਮਤਲਬ ਇੱਕ ਵਾਰ ਰੌਂਗਟੇ ਖੜੇ ਕਰ ਦਿੰਦਾ ਬੰਦੇ ਦੇ, ਹਨਾ, ਮਤਲਬ ਕਿਤੇ ਨਾ ਕਿਤੇ ਉਸ ਦਾ ਵੀ ਅਸਰ ਪੈਂਦਾ ਜਦੋਂ ਗੀਤਾਂ ਦੇ ਵਿੱਚ ਆਉਂਦਾ ਸਾਡੇ ਕੋਈ ਵੀ ਚੀਜ਼।
ਹਾਂਜੀ, ਇੰਟਰਕਨੈਕਟਡ ਗੱਲਾਂ ਹੀ ਆ ਵੀਰੇ, ਚਾਹੇ ਐਂ ਕਹਿ ਲਓ ਵੀ ਗੀਤ ਵੀ ਹੁਣ ਜੇ ਮੈਂ ਮਹਿਸੂਸ ਕਰਿਆ, ਗੀਤ ਤਾਂ ਫੇਰ ਹੀ ਬਣਿਆ ਨਾ।
ਹੂੰ। ਹਾਂਜੀ।
ਗੀਤ ਕੋਈ ਇਮੈਜੀਨੇਸ਼ਨ ਜਾਂ ਕੋਈ ਫਿਊਚਰਿਸਟਿਕ ਨਹੀਂ ਹੁੰਦੇ, ਕੋਈ ਆਪਾਂ ਨੂੰ ਗਾਂਹ ਵਾਲਾ ਭਵਿੱਖ ਨਹੀਂ ਦਿਖਾਉਂਦੇ ਹੁੰਦੇ ਗੀਤ। ਗੀਤ ਤਾਂ ਜੋ ਸਮਾਜ 'ਚ ਜਿਹੜੇ ਬੰਦੇ ਨੂੰ ਜਿਹੜਾ ਪੱਖ ਦਿਸਦਾ ਉਹਦਾ ਉਸ ਵੇਲੇ ਦਾ ਇੱਕ ਥਾਟ ਹੁੰਦਾ।
ਹੂੰ। ਪਰ ਮਿਊਜ਼ਿਕ ਦਾ ਅਸਰ ਆ ਨਾ, ਜਿਵੇਂ ਮੰਨ ਲਓ ਤੁਸੀਂ ਆਪਾਂ ਗੀਤ ਸੁਣਦੇ ਹਾਂ, ਉਹਦਾ ਅਸਰ ਬਹੁਤ ਹੁੰਦਾ।
ਤੇ ਹਾਂ, ਉਹ ਇਦਾਂ ਹੁੰਦਾ ਵੀ ਜਿਨ੍ਹਾਂ ਨੇ ਹੁਣ ਉਹ ਗੱਲ ਸੁਣੀ ਵੀ ਸ਼ਾਇਦ ਜਿਨ੍ਹਾਂ ਨੇ ਹੁਣ ਬਾਅਦ ਚੋਂ ਜਾਣ ਦਾ ਜਿਨ੍ਹਾਂ ਦਾ ਚਿੱਤ ਹੋਵੇ ਵੀ ਸ਼ਾਇਦ ਉਹ ਉਹਨਾਂ ਨੂੰ ਉਸ ਤਰੀਕੇ ਅਸਰ ਕਰਨ ਉਹ ਗੱਲਾਂ, ਉਹਨਾਂ ਨੂੰ ਕੁਛ ਲੱਗੇ ਉਹਦੇ ਚੋਂ ਸੁਣ ਕੇ।
ਹੂੰ। ਜੀ। ਯੂਥ ਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਕਹਿਣ ਨੂੰ ਦੇਖੋ ਜੀ, ਮੈਂ ਹਲੇ ਜਾਂ ਮੈਂ ਉਸ ਔਰੇ 'ਚ ਜਾਂ ਉਹਦੇ 'ਚ ਐਂਟਰ ਹੋ ਗਿਆ ਹੋਵਾਂ ਵੀ ਜਾਂ ਮੈਂ ਕੋਈ ਇੰਨਾ ਸੁਹਿਰਦ ਹਨਾ, ਮੈਂ ਨਹੀਂ ਸਮਝਦਾ ਆਪਦੇ ਆਪ ਨੂੰ।
ਹੂੰ। ਨਹੀਂ, ਮਤਲਬ ਫੋਲੋ ਕਰਦੇ ਹੋਣਗੇ ਤੁਹਾਨੂੰ, ਬਹੁਤ ਬੰਦੇ ਫੋਲੋ ਕਰਦੇ ਨੇ ਜਿਹੜੇ ਸੁਣਦੇ ਨੇ, ਤੁਸੀਂ ਆਰਟਿਸਟ ਹੋ। ਹੂੰ।
ਮੈਂ ਹਾਲੇ ਖੁਦ ਮੈਨੂੰ ਆਪ ਨੂੰ ਨਹੀਂ ਲੱਗਦਾ ਹੁੰਦਾ ਹਨਾ।
ਅਪੀਲ ਕਰਨਾ ਚਾਹੋ ਕੋਈ?
ਅਪੀਲ ਮੈਂ ਤਾਂ ਫਿਲਹਾਲ ਹੁਣ ਜਿਹੜਾ ਸਾਰਾ ਫੋਕਸ ਹੈ ਮੋਰਚੇ 'ਤੇ ਆ, ਤੇ ਮੋਰਚੇ ਨੂੰ ਲੈ ਕੇ ਮੇਰੀ ਬੇਨਤੀ ਹੈ ਕਿ ਇਹ ਨਹੀਂ ਗੱਲ ਮੋਰਚਾ ਇਹ ਆਲਮੋਸਟ ਜਿੱਤਿਆ ਹੋਇਆ ਮੋਰਚਾ, ਪਰ ਜਿਹੜਾ ਇਹਦੇ 'ਚ ਆ ਜਾਊਗਾ ਉਹ ਇੱਕ ਇੱਥੋਂ ਵਾਈਬ੍ਰੇਸ਼ਨ ਮਹਿਸੂਸ ਕਰਕੇ ਜਾਊਗਾ, ਉਹਨੂੰ ਆਪਦੇ ਆਪਣੇ ਭੈਣ ਭਰਾ ਜਿਹੜੇ ਆਪਦੇ ਹਾਣੀ ਪੰਜਾਬ ਦੀ ਦਾਅਵੇਦਾਰੀ ਦੀ ਗੱਲ, ਇੱਥੋਂ ਪੰਜਾਬ ਦੇ ਹੱਕਾਂ ਦੀ ਗੱਲ, ਉਹਨੂੰ ਇੱਕ ਜਾਗ ਲੱਗੂਗਾ ਉਹਦੇ ਅੰਦਰ ਤੇ ਉਹਨੂੰ ਦੇਖੂਗਾ ਬਈ ਜਿਵੇਂ ਹੁਣ ਬਾਹਰ ਆਪਾਂ ਆਮ ਨਹੀਂ ਦੇਖਦੇ, ਪਰ ਇੱਥੇ ਜਦੋਂ ਦੇਖੀਦਾ, ਹੁਣ ਜੇ ਊਂ ਵਿਚਰਦੇ ਹਾਂ ਅਸੀਂ ਇੱਥੇ ਸਟੂਸੀ ਚਾਹ ਪੀਂਦੇ ਹੁੰਦੇ ਹਾਂ, ਤਾਂ ਇਹ ਸਾਨੂੰ ਮੈਨੂੰ ਆਪਣੇ ਵਰਗੇ ਹੀ ਲੱਗਦੇ ਵੀ ਆਮ ਜਵਾਕ ਮੁੰਡਿਆਂ ਵਰਗੇ ਮੁੰਡੇ ਆ।
ਹਾਂਜੀ। ਹਾਂਜੀ।
ਤੇ ਪਰ ਜਦੋਂ ਇਹ ਬਾਈ 2-2 ਹਜ਼ਾਰ ਬੰਦੇ ਦੇ ਸਾਹਮਣੇ ਮਾਈਕ ਫੜਦੇ ਆ ਤਾਂ ਲੱਗਦਾ ਹੀ ਨਹੀਂ ਵੀ ਯਾਰ ਇਹ ਉਹ ਹੈ, ਵੀ ਇਹਨੂੰ ਇਹ ਗੱਲ ਕਿੱਥੋਂ ਆਉਂਦੀ ਹੈ ਯਾਰ, ਵੀ ਇਹਨਾਂ ਦੇ ਇਹ ਇੰਨੇ ਸੁਹਿਰਦ ਹੈ ਯਾਰ, ਇਹਨਾਂ ਨੂੰ ਇੰਨਾ ਪਤਾ।
ਤੇ ਉਹ ਦੇਖ ਕੇ ਮੈਨੂੰ ਬਹੁਤ, ਹਾਲਾਂਕਿ ਮੈਨੂੰ ਵੋਟਾਂ ਵੂਟਾਂ ਦੇਖ ਕੇ ਲੱਗਦਾ ਹੁੰਦਾ ਸੀ ਵੀ ਯਾਰ ਮੁੰਡੇ ਆਪਣੇ ਹੀ ਆ ਬਈ ਯਾਰ, ਜਦ ਵੋਟਾਂ ਹੀ ਆਉਂਦੀਆਂ ਵੀ ਤੁਸੀਂ ਹਨਾ ਉਹ ਦੋ ਉੱਧਰ ਹੁੰਦੇ ਆ, ਦੋ ਉੱਧਰ ਹੁੰਦੇ ਆ, ਪਰ ਆਹ ਦੇਖ ਕੇ ਮੈਨੂੰ ਬਹੁਤ ਪਰਸਨਲੀ ਬਾਈ ਬਹੁਤ ਖੁਸ਼ੀ ਹੋਈ ਵੀ ਪੰਜਾਬ ਦਾ ਨਾਂ ਆਇਆ।
ਹਾਂਜੀ, ਆਪਸ 'ਚ ਲੜੀ ਜਾਂਦੇ ਨੇ। ਹਾਂ। ਹੂੰ। ਤਾਂ ਬਈ ਹੂੰ। ਹੂੰ।
ਤਾਂ ਇਹ ਸਭ ਕੁਝ ਛੱਡ ਛਡਾ ਕੇ, ਜਿਵੇਂ ਹੁੰਦਾ ਗੁਰੂ ਸਾਹਿਬ ਦਾ ਕਿ ਸਿੰਘ ਗੁਰੂ ਕੇ ਚੱਠੇ, ਖਾਣ ਪੀਣ ਨੂੰ ਲੜੋ ਲੜਾਈ, ਲੜਨ ਭਿੜਨ ਨੂੰ ਇਕੱਠੇ ਹੈ।
ਹੂੰ। ਹਾਂਜੀ। ਹੂੰ।
ਤੇ ਬਈ ਜੇ ਲੜਨ ਭਿੜਨ ਦਾ ਮਸਲਾ ਹੈ ਤਾਂ ਸੁੱਖ ਨਾਲ ਸਾਰੇ ਇਕੱਠੇ ਆ।
ਹੂੰ। ਜਿਵੇਂ ਤੁਸੀਂ ਗੱਲ ਕੀਤੀ, ਆਖਰੀ ਸਵਾਲ ਹੈ ਬਾਈ ਮੇਰਾ।
ਜੀ।
ਤੁਸੀਂ ਕਿਹਾ ਇਹ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਇੱਥੇ ਅਸੀਂ ਦੇਖਦੇ ਹਾਂ ਉਦੋਂ ਹੋਰ ਮਹਿਸੂਸ ਹੁੰਦਾ ਸੀ, ਜਦੋਂ ਇਹ ਲੜਾਈਆਂ 'ਚ ਦੇਖਦੇ ਹਾਂ ਉਦੋਂ ਹੋਰ ਮਹਿਸੂਸ ਹੁੰਦਾ ਸੀ।
ਜੀ। ਹਾਂਜੀ।
ਮਤਲਬ 10 ਤਰੀਕ ਨੂੰ ਅਸੀਂ ਕਵਰ ਕਰ ਰਹੇ ਸੀ ਇੱਥੇ, ਮੈਂ ਮੁੰਡਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਨੈਸ਼ਨਲ ਮੀਡੀਆ ਤੇ ਜਾਂ ਫਿਲਮਾਂ ਵੀ ਬਣ ਗਈਆਂ ਸੀ ਉੜਤਾ ਪੰਜਾਬ, ਨਸ਼ੇ ਵੀ ਨਸ਼ੇੜੀ ਹੋ ਗਿਆ ਪੰਜਾਬ ਤਾਂ, ਵੀ ਤੁਸੀਂ ਬਾਈ, ਉਹ ਕਹਿੰਦੇ ਬਾਈ ਤੁਹਾਡੇ ਸਾਹਮਣੇ ਫਿਰਦੇ ਆ,
ਉਹੀ ਹੈ ਨਾ ਬਾਈ, ਇਹ ਕਹਿੰਦੇ ਜਿਵੇਂ ਬਾਈ ਦੱਸਦੇ ਸੀ, ਇਹ ਜਿਹੜੇ ਮੈਨੇਜਮੈਂਟ ਆ ਮੋਰਚੇ ਦੀ, ਇਹ ਕਹਿੰਦੇ ਸਾਨੂੰ ਸੀ ਵੀ ਕਾਲ ਤਾਂ ਦੇ ਬੈਠੇ ਆਪਾਂ ਵੀ ਇਕੱਠ ਬੇਅੰਤ ਹੋ ਜਾਣਾ ਬਈ ਯਾਰ ਇਹ ਸਰਕਾਰੀ ਆ ਵੀ ਕੋਈ ਇਮਾਰਤਾਂ ਦਾ ਨੁਕਸਾਨ ਯਾਰ, ਕੋਈ ਹਨਾ ਕੋਈ ਗੱਡੀਆਂ ਹੀ ਨਾ ਭੰਨ ਜਾਣ, ਕੋਈ ਵੀ ਕੋਈ ਇਹੋ ਜਿਹੀ ਜੇ ਗੱਲਬਾਤ ਛਿੜ ਗਈ ਵੀ ਯਾਰ ਆਪਾਂ ਕਿਵੇਂ ਹਨਾ ਕੰਟਰੋਲ ਕਿਵੇਂ ਕਰਾਂਗੇ। ਪਰ ਉਹ ਕਹਿੰਦੇ ਸਾਨੂੰ ਇੰਨੀ ਖੁਸ਼ੀ ਹੈ ਵੀ ਇੰਨਾ ਯੂਥ ਆਇਆ ਤੇ ਬਾਈ ਕਿਸੇ ਨੇ ਪੱਤਾ ਤੱਕ ਨਹੀਂ ਤੋੜਿਆ, ਕੋਈ ਫੁੱਲ ਵੀ ਟੁੱਟ ਕੇ ਡਿੱਗਿਆ ਨਹੀਂ ਮਿਲਿਆ।
ਜਾਬਤੇ 'ਚ ਰਹੇ। ਹੂੰ।
ਇੰਨੀ ਦੁਨੀਆ ਆ ਕੇ ਚੱਲ ਗਈ ਹੋਵੇ, ਇੱਥੋਂ ਤੱਕ ਕਿ ਘੋੜੇ ਇੱਥੇ ਟਰੈਕਟਰ ਵੀ ਆ ਕੇ ਮੁੜ ਗਏ ਇਸ ਕੈਂਪਸ 'ਚ।
ਹਾਂਜੀ। ਹੂੰ।
ਪਰ ਤੁਸੀਂ ਦੇਖ ਲਓ ਵੀ ਕੋਈ ਨੁਕਸਾਨ ਬਾਈ ਕਿਸੇ ਦੀ ਕਾਰ ਦਾ, ਕਿਸੇ ਨੂੰ, ਕਿਸੇ ਕੁੜੀ ਨੂੰ ਕੋਈ ਇਨਸਿਕਿਉਰਿਟੀ ਦਾ, ਕਿੰਨੀਆਂ ਕੁੜੀਆਂ ਸੀ ਹਨਾ, ਕਿੰਨੇ ਮੁੰਡੇ ਸੀ। ਹਾਲਾਂਕਿ ਉਦੋਂ ਕਿਹਦੇ ਕੋਲ ਲਗਾਮ ਸੀ, ਕੋਈ ਉੱਥੇ ਕੋਈ ਥੌਸਰਾ ਸੀ, ਕੋਈ ਕਿਸੇ ਦਾ, ਆਪ ਮੁਹਾਰੇ ਲੋਕ ਸੀ।
ਹੂੰ, ਕਿਸੇ ਕੋਲ ਨਹੀਂ ਸੀ, ਲੋਕ ਆਪ ਮੁਹਾਰੇ ਸੀ। ਹੂੰ।
ਪਰ ਤੁਸੀਂ ਇੱਕ ਸੁਹਿਰਦਤਾ ਦੀ ਇੱਕ ਜਿਹੜੀ ਆਪਣੀ ਮਾਸ ਸਾਈਕੀ ਦੀ ਗੱਲ ਹੈ ਕਿ ਸਾਡੀ ਪੰਜਾਬੀਆਂ ਦੀ ਕਿੰਨੀ ਵਧੀਆ ਮਾਸ ਸਾਈਕੀ ਕਿ ਇੰਨੇ ਲੋਕ ਇਕੱਠੇ ਹੋਏ।
ਹੂੰ। ਹੂੰ।
ਜੇ ਕਾਲ ਸੀ ਵੀ ਸ਼ਾਂਤਮਈ ਧਰਨਾ ਹੈ ਤੇ ਸ਼ਾਂਤਮਈ ਗੱਲਬਾਤ ਹੋਈ ਬਾਈ, ਸਾਰੇ ਲੋਕ ਮੁੜ ਗਏ, ਕਿੰਨੀ ਵਧੀਆ ਗੱਲ ਹੈ ਜੀ।
ਡਿਸਿਪਲਿਨ 'ਚ ਰਹੇ ਸਾਰੇ। ਹੂੰ ਜੀ। ਇਹ ਵੀ ਪਹਿਲੀ ਵਾਰੀ ਹੋਇਆ ਟਰੈਕਟਰ ਇੱਥੇ ਤੱਕ ਆਏ, ਟਰੈਕਟਰ ਇੱਥੇ ਤੱਕ ਆਏ, ਨਿਹੰਗ ਸਿੰਘਾਂ ਦੇ ਘੋੜੇ ਇੱਥੇ ਤੱਕ ਆਏ।
ਹਾਂ, ਇਹ ਤਾਂ ਬਾਈ, ਇਹ ਤਾਂ ਦੇਖੋ ਜੀ ਆਪਾਂ ਨੂੰ ਸ਼ਾਇਦ ਹਾਂ ਆਪਣੀ ਸੁਰਤ 'ਚ ਨਾ ਹੋਵੇ, ਪਰ ਹਾਂ ਇਹ ਪਤਾ ਨਹੀਂ ਇਹ ਇਸ ਜ਼ਮੀਨ ਤੇ ਕਦੋਂ ਕਦੇ ਸਿੰਘਾਂ ਦੇ ਇੱਥੇ ਪਏ, ਹਾਂ ਹਨਾ, ਪਤਾ ਨਹੀਂ ਇੱਥੋਂ ਕਦੇ ਗੁਰੂ ਸਾਹਿਬ ਦੇ ਘੋੜੇ ਗੁਜ਼ਰੇ ਹੋਣ ਬਾਈ, ਕਦੇ ਇੱਥੋਂ ਸ਼ੇਰੇ ਪੰਜਾਬ ਗੁਜ਼ਰਿਆ ਹੋਵੇ ਫੌਜਾਂ ਲੈ ਕੇ।
ਆਪਣੀ ਸੁਰਤ 'ਚ ਨਾ ਹੋਇਆ ਹੋਵੇ। ਹੂੰ, ਮਤਲਬ ਪੁਆਧ ਦੇ ਵਿੱਚ ਤਾਂ ਗੁਰੂ ਸਾਹਿਬ ਮਤਲਬ ਚੱਪੜ ਚਿੜੀ ਨਾਲ ਹੈ ਨਾ ਬਾਬਾ ਬੰਦਾ ਸਿੰਘ ਬਹਾਦਰ। ਹੂੰ
ਇਹ ਤਾਂ ਆਪਾਂ ਪੰਜਾਬ ਦਾ ਮਿੱਟੀ ਦਾ ਕਿਹੜਾ ਇਹੋ ਜਿਹਾ ਜ਼ਰਰਾ ਵੀ ਜਿਹੜੇ ਜਿਹਦਾ ਇਤਿਹਾਸ ਨਹੀਂ ਹਨਾ। ਇਹ ਤਾਂ ਚਲੋ ਵਧੀਆ ਫਿਰ ਰਿਪੀਟ ਹੋਈ ਗੱਲ, ਆਪਾਂ ਕਹਿਣ ਜੋਗੇ ਹੋ ਗਏ ਵੀ ਅਸੀਂ ਬਾਈ ਆਪਦੀ ਸੁਰਤ 'ਚ ਅਸੀਂ ਵੀ ਦੇਖੇ ਇੱਥੇ ਘੋੜੇ ਆਉਂਦੇ।
ਜੀ। ਧੰਨਵਾਦ ਬਾਈ ਸਮਾਂ ਦੇਣ ਲਈ, ਬਹੁਤ ਬਹੁਤ ਧੰਨਵਾਦ ਜੀ।
ਓਕੇ ਬਾਈ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।